ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਸੋਨੂ ਕੋਲੇ ਆਏ ਆ। ਅੱਜ ਆਪਾਂ ਪੰਜ ਨਗ ਲੈ ਕੇ ਆਏ, ਚੰਗੇ ਫਾਰਮ ਵਾਲੇ ਨਗ ਆ ਸਾਰੇ। ਇੱਕ ਸੂਆ ਸਵਾਇਆ, ਗੱਲਬਾਤ ਬਾਈ ਨਾਲ ਕਰਾਵਾਂਗੇ ਕਿਹੜਾ ਨਗ ਕਿਵੇਂ ਆ ਤੇ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀ ਬੂਟੇ।
ਹੋਰ ਠੀਕ ਆ ਸੋਨੂ?
ਹਾਂਜੀ ਹਾਂਜੀ ਵਧੀਆ।
ਪਹਿਲਾਂ ਤਾਂ ਵੀਰੇ ਨੰਬਰ ਬੋਲੋ।
ਨੰਬਰ ਬਈ ਹੈਗਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ, ਨੇੜੇ ਤੇੜੇ।
ਨੇੜੇ ਆਪਾਂ ਨੂੰ ਭਦੌੜ ਵੀ ਆ ਵੀ ਨਿਹਾਲ ਸਿੰਘ ਵਾਲਾ ਵੀ ਆ।
ਤੇ ਚੰਗਾ ਚੱਲੀ ਜਾਂਦਾ ਕੰਮਕਾਰ?
ਵਧੀਆ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਨਾਲ।
ਓਕੇ ਆ, ਨਿਕਲੀ ਜਾਂਦਾ ਮਾਲ ਵਧੀਆ?
ਓਕੇ ਬਸ ਆਈ ਜਾਂਦਾ ਬੂਟੇ, ਵਿਕੀ ਜਾਂਦਾ ਬਾਈ।
ਓਕੇ ਜੀ।
ਹਾਂਜੀ ਹਾਂਜੀ।
ਅੱਛਾ ਵੀਰੇ, ਅੱਜ ਫਿਰ ਕਿੰਨੇ ਨਗ ਦਿਖਾਉਣੇ ਆ?
ਅੱਜ ਆਪਣੇ ਕੋਲੇ ਵੀਰੇ ਜਰਸੀ ਵੀ ਆ, ਤੋਕੜ ਗੱਭਣ ਵੀ ਆ ਤੇ ਇੱਕ ਆ ਬੈੜ ਸੋਹਣੇ ਸੂਈ ਸੀ, ਥੋੜਾ ਜਿਹਾ ਹੋ ਗਿਆ, ਜੇਰ ਜੂਰ ਪੈ ਗਈ ਇਹਦਾ।
ਹੂੰ,
ਓਕੇ ਆ, ਪਹਿਲਣ ਸੂਈ ਆ ਵੀਰੇ, ਜੇਰ ਕੰਪਲੀਟ ਆ, ਵੀਡੀਓ ਵੀ ਬਕਾਇਦਾ ਬਣਾਈ ਵੀ ਆਪਣੀ।
ਓਕੇ ਜੇਰ ਆ ਪਈ ਹੈ ਜੀ, ਕੰਪਲੀਟ ਜੇਰ ਪਈ ਆ। ਓਕੇ ਜੀ, ਓਕੇ।
ਹਾਂਜੀ ਵੀਰੇ।
ਤੇ ਵੀਰੇ ਇੱਕ ਤੋਕੜ ਗੱਭਣ ਜਰਸੀ,
ਇੱਕ ਇਹ ਤੋਕੜ ਗੱਭਣ ਐਚ ਐਫ ਆ ਵੀਰੇ, ਇਹ ਫਾਰਮ 'ਚ ਹੀ ਲਈਆਂ ਚਾਰ ਗਾਈਆਂ ਇਕੱਠੀਆਂ ਵੀਰੇ।
ਅੱਛਾ ਐਚ ਐਫ, ਓਕੇ। ਤੇ ਪੰਜ ਨਗ ਹੈਗੇ, ਦੋ ਜਰਸੀ ਤੇ ਤਿੰਨ ਐਚ ਐਫ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਐਚ ਐਫ ਬੱਛੀ ਸੂਈ ਵੀ ਦੇਖੀ ਜਾਂਦੇ ਬਾਈ, ਕੀ ਡਿਟੇਲ ਹੈ ਇਹਦੀ?
ਹਾਂਜੀ ਵੀਰੇ। ਇਹ ਬੂਟੇ ਪਲੂਣ ਆ ਬੱਸੀ ਬਈ, ਚਾਰ ਦੰਦ ਆ ਗਈ।
ਪਲੂਣ ਸੂਈ ਵੀ, ਮੂੰਹੋਂ ਰਹੀ ਨਾਲ ਚਾਰ ਦੰਦ।
ਹਾਂ, ਚਾਰ ਦੰਦ ਆ, ਬਰੂਟ ਦੀ ਹੈਗੀ ਆ ਵੀਰੇ।
ਓਕੇ,
ਲੱਗਿਆ ਦੂਜਾ ਸੀਮਨ ਸੀ, ਬੱਸਾ ਹੀ ਦਿੱਤਾ ਵੀਰੇ ਨੇ।
ਬੱਚੇ ਦਿੱਤਾ। ਓਕੇ, ਤੇ ਆਹ ਦੇਖੋ।
ਹਾਂਜੀ ਵੀਰੇ, ਬਾਕੀ ਤਿਆਰ ਤੂਰ ਬਹੁਤ ਸੋਹਣੀ ਹੋਈ ਹੈ ਵੀਰੇ।
ਓਕੇ ਓਕੇ, ਆਹ ਦੇਖੋ ਜੀ।
ਬਾਕੀ ਇਹਦੇ ਲੇਵੇ 'ਚ ਨਾ ਤਿੰਨ ਚਾਰ ਕਿਲੋ ਬੋਲੀ ਕੱਢਤੀ ਹੁਣੇ।
ਤੇ ਬਾਕੀ ਦਾ ਜਿਵੇਂ ਪਹਿਲਾਂ ਨਾ ਥਣ ਥੁਣ ਬਹੁਤ ਚੰਗਾ ਕੱਢਿਆ ਹਨਾ।
ਥਣ ਵੀ ਚੰਗਾ ਬੂਟੇ, ਕੱਦ ਵੀ ਫੁੱਲ ਆ ਵੀਰੇ।
ਓਕੇ, ਲਿਆਓ ਫਿਰ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਦੀ ਗੱਲ ਹੁਣ ਤਾਂ ਜੇਰ ਕੰਪਲੀਟ ਹੋ ਚੁੱਕੀ ਆ ਹਨਾ ਇਹਦੀ।
ਹਾਂਜੀ ਹਾਂਜੀ,
ਓਕੇ ਜੀ। ਤੇ ਫੇਸ ਫੂਸ ਪੂਰਾ ਚੰਗਾ, ਜਿਵੇਂ ਦੀ ਸੀ ਚੰਗੀ ਨਿਕਲੀ ਹਨਾ।
ਬਹੁਤ ਚੰਗੀ ਨਿਕਲੀ ਆ ਵੀਰੇ।
ਹੂੰ, ਓਕੇ ਜੀ। ਆ ਦੇਖੋ, ਤੇ ਲੇਵਾ ਨਾ ਠੁਕਮਾ ਲੇਵਾ ਠੋਸ।
ਬਾਕੀ ਥਣ ਨਹੀਂ ਬੂਟੇ ਵੀ ਜੰਮਦਾ ਪਹਿਲਾਂ ਨੂੰ ਇਹ ਜਿਹਾ ਵੀ ਘੱਟ ਨਿਕਲਦਾ ਥਣ।
ਨਹੀਂ ਨਹੀਂ ਵੀਰੇ, ਤੇ ਬਾਕੀ ਦਾ ਸੂਹਾ ਨਹੀਂ ਮੰਨਿਆ ਹਨਾ ਤੁਹਾਨੂੰ ਜਮੀ ਬੱਚੀ ਨੇ।
ਹਾਂ, ਫੇਸ ਫੂਸ ਦੇਖ ਲੈ, ਬਹੁਤ ਸੋਹਣਾ ਵੀਰੇ।
ਚਾਰ ਦੰਦ।
ਚਾਰ ਦੰਦ ਓਰੀਜਨਲ ਵੀਰੇ, ਜੇਰ ਕੰਪਲੀਟ ਹੋ ਗਿਆ ਬਟਨਾ
ਓਕੇ ਜੀ। ਤੇ ਤੁਹਾਨੂੰ ਕਿੰਨਾ ਦੁੱਧ ਦੇ ਦੂਗੀ ਇਹ ਵੀਰੇ ਪਹਿਲੀ ਵਾਰ?
ਹੈ ਵੀਰੇ।
ਕਿੰਨਾ ਦੁੱਧ ਕੱਢ ਸਕਦੀ ਆ?
ਦੁੱਧ ਬਾਈ ਦੇਖ ਸੇਵਾ ਦਾ ਹੁੰਦਾ ਬੂਟੇ, ਆਪਾਂ ਵੀਹ ਬਾਈ ਕਿਲੋ ਕਹਿ ਕੇ ਦੇ ਦਾਂਗੇ ਵੀਰੇ।
ਤਾਂ ਵੀ ਆਰਾਮ ਨਾਲ ਦੇ ਦੇਣਾ, ਕੋਈ ਕਹਿਣ ਵਾਲੀ ਗੱਲ ਨਹੀਂ।
ਜੇ ਭਾਵੇਂ ਅਗਲੇ ਕੋਲ ਚੌਵੀ ਪੱਚੀ ਕਿਲੋ ਦੇਵੇ ਜਾ ਕੇ, ਪਰ ਆਪਾਂ ਵੀਹ ਬਾਈ ਕਿਲੋ ਕਹਿ ਕੇ ਦੇਵਾਂਗੇ।
ਹੂੰ, ਓਕੇ ਜੀ।
ਕੋਈ ਵੀਹ ਬਾਈ ਕਿਲੋ ਬਾਹਲਾ ਨਹੀਂ ਹੈਗਾ ਬੂਟੇ ਕੋਈ।
ਆਹ ਦੇਖੋ ਲੇਵਾ ਲੂਆ ਫਾੜੀ ਵਾਲਾ ਆਰਡਰ ਆ ਹਨਾ।
ਹਾਂਜੀ ਵੀਰੇ।
ਹੂੰ, ਆਹ ਦੇਖੋ ਕਮਾਲ ਦਾ ਆਰਡਰ ਤਿਆਰ ਕੀਤਾ। ਤੇ ਬਾਕੀ ਦਾ ਕੋਈ ਇਹਦੇ ਸਾਰਾ ਲੇਵਾ ਹੀ ਆ, ਭਾਲ ਭੁਲ ਨਹੀਂ ਹਨਾ ਕੋਈ ਏਡੀ।
ਨਹੀਂ ਪਲੂਣ ਨਹੀਂ ਵੀਰੇ, ਪੂਰਾ ਦੀ ਪਲੂਣ ਨਹੀਂ ਦੇਖ ਹੈਗੀ ਆ, ਦੇਖ ਓਨੇ ਹੀ ਮੂਹਰੇ ਓਨੇ ਹੀ ਮਗਰ ਆ ਬਾਈ।
ਹੂੰ, ਆ ਦੇ।
ਲੈ ਆ ਨੇੜ ਤੋਂ ਚੈੱਕ ਕਰਾ ਦੀ ਮਾੜਾ ਜਿਹਾ
ਓਕੇ ਜੀ, ਓਕੇ ਓਕੇ। ਅੱਛਾ ਆਹ ਦੇਖੋ ਜੀ, ਬਾਕੀ ਦੀ ਗੱਲ ਕਰੋ, ਫਾੜੀ ਵਾਲਾ ਆਰਡਰ ਆ। ਤੇ ਬਾਕੀ ਦੀ ਗੱਲ ਬੱਚੀ ਕੱਦ ਕਾਠ ਵਾਲੀ ਹਨਾ।
ਕੱਦ ਦਾ ਵੀਰੇ, ਕੱਦ ਦਾ ਬੂਟੇ ਹੁਣੇ ਤੋਂ ਕੈਮਰਾ ਮਾਰਦੇ ਸਾਰਾ ਜਿਹਾ।
ਹੂੰ, ਸਾਰਿਆਂ ਦੇ ਚੰਗਾ।
ਵਿੱਚ ਕਈ ਵੀਰ ਵੀਡੀਓ ਦੇਖ ਕੇ ਕਹਿੰਦੇ ਕੱਦ ਵੀਡੀਓ ਵਾਲਾ ਵੱਡੇ ਬਣਾਉਂਦਾ, ਕੋਈ ਨਹੀਂ ਵੀਰੇ, ਇੱਕ ਸਾਈਜ਼ ਆ।
ਨਹੀਂ ਨਹੀਂ, ਸਾਰੇ
ਕੋਈ ਜਿਹੜੀ ਫਾਰਮ ਦੇ ਵਿੱਚ ਗਾਂ ਹੁੰਦੀ ਹੈ, ਕੋਈ ਛੋਟੀ ਗਾਂ ਨਹੀਂ ਹੁੰਦੀ ਉੱਥੇ ਫਾਰਮ ਦੇ ਵਿੱਚ।
ਛੋਟੀ ਨਹੀਂ ਹੁੰਦੀ। ਬਾਕੀ ਦੇ ਇਹ ਵੀ ਚਾਰ ਦੰਦ ਬੱਚੀ ਨਾ ਵੱਡੀਆਂ ਦੇ ਬਰਾਬਰ ਗਈ ਖੜੀ ਆ ਹਨਾ।
ਹਾਂਜੀ ਹਾਂਜੀ ਵੀਰੇ। ਹਾਂ, ਬਾਕੀ ਅਗਲਾ ਹੁਣ ਮੇਰੇ ਮੋਢਿਆਂ ਤੇ ਹੀ ਆਉਂਦੇ
ਤੇ ਵੀਹ ਬਾਈ ਕਿਲੋ ਦੁੱਧ ਦੇ ਦੇਣਾ ਨੇ।
ਵੀਰੇ। ਵੀਹ ਬਾਈ ਕਿਲੋ ਕਹਿ ਕੇ ਦੇਵਾਂਗੇ ਦੁੱਧ, ਚੌਵੀ ਪੱਚੀ ਕਿਲੋ ਖੁੱਲਾ ਦੇ ਮਗਰ ਬੱਛਾ ਵੀਰੇ।
ਓਕੇ। ਤੇ ਸੋਨੂੰ ਮਗਰ ਬੱਚਾ, ਤੇ ਫਿਰ ਡਿਮਾਂਡ ਇਹਦੀ
ਡਿਮਾਂਡ ਵੀਰੇ ਐਵੇਂ ਬਾਹਲਾ ਨਹੀਂ ਮੰਗਣਾ, ਆਪਾਂ ਮੰਗਾਂਗੇ ਫੋਨ।
ਫੋਨ ਤੇ, ਡਿਮਾਂਡ ਫੋਨ ਤੇ।
ਹਾਂ ਫੋਨ ਤੇ, ਹਾਂ ਫੋਨ।
ਤੇ ਦੋ ਨੰਬਰ ਹੁਣ
ਇਹ ਵੀ ਵੀਰੇ ਫਾਰਮ ਚੋਂ ਉਸੇ ਚ ਹੀ ਲਈ ਵੀ ਆ, ਚਾਲੀ ਇੱਕ ਸੋਲਾਂ ਦੀ ਖੁਦ ਆ ਡੈਨਮਾਰਕਾ ਦੀ।
ਹੂੰ ਕੀ ਲੱਗਿਆ ਬਗਾ?
ਇਹਦੇ ਵੀਰੇ ਲੱਗਿਆ ਪਿਆ ਆਪਣਾ ਕੀ ਉਹਨੂੰ ਕਹਿੰਦੇ ਹੁੰਦੇ ਆ, ਰਮਾਡਾ ਦਾ ਸੈਕਸਡ ਸੀਮਨ ਲੱਗਿਆ ਵੀਰੇ।
ਹੂੰ ਓਕੇ, ਖੋਲੋ ਇਹਨੂੰ, ਤੋਰਾ ਤਰਾ ਨਾ ਕਰਾ ਕੇ ਚੈੱਕ। ਤੇ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਦਿਨ ਵੀਰੇ ਪਏ ਬੂਟੇ ਹਜੇ ਅਠਾਰਾਂ ਤਰੀਕ ਨੂੰ ਪੂਰੇ ਹੋਣੇ ਆ ਬਈ, ਯਾਨੀ ਕਿ ਪੰਦਰਾਂ ਸੋਲਾਂ ਦਿਨ ਖੁੱਲੇ ਪਏ ਆ ਬਈ।
ਅਠਾਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ। ਹੂੰ ਤੇ ਬਾਕੀ ਦਾ ਬੱਚੀ ਚੰਗੇ ਕੱਦ ਕਾਠ ਵਾਲੀ। ਸੂਆ ਦੂਜਾ ਵੀਰੇ?
ਫੁੱਲ ਬਾਡੀ ਵੇਟ ਦਾ ਵੀਰੇ ਹੈ ਵੀਰੇ, ਦੂਜਾ ਸੂਆ ਓਰੀਜਨਲ ਬਈ, ਫਾੜੀ ਵਾਲਾ ਵੀਰੇ, ਪੂਰੀ ਸੀਲ।
ਦੂਜਾ। ਓਕੇ, ਇਹਦਾ ਵੀ ਫਾੜੀ ਵਾਲਾ ਆਰਡਰ ਆ ਹਨਾ। ਤੇ ਕਰਮ ਵਾਲੀ।
ਬਾਕੀ ਇੱਕ ਗੱਲ ਹੋਰ ਆ ਬੂਟੇ, ਹਜੇ ਵਿਚਾਰੀ ਦੇ ਦਿਨ ਪਿਆ ਕਰਮ ਵਾਲੇ ਦੇ, ਦੇਖ ਢਿੱਲਾ ਢੁੱਲਾ
ਹੂੰ ਬਾਕੀ ਦਾ ਕੁਆਲਿਟੀ ਵਾਲਾ ਆਰਡਰ ਆ। ਲੈ ਚਲੋ ਜੀ।
ਮੈਂ ਕਹਿੰਦਾ ਟੌਪ ਆ ਜਾਵਾਂ ਚਾਰੇ ਪਾਸੇ, ਕਿਸੇ ਪਾਸੋਂ ਖੁੰਝੀ ਨਹੀਂ। ਫੇਸ ਬਿਊਟੀ ਚੈੱਕ ਕਰਾ ਦੇ।
ਹੂੰ ਬਾਕੀ ਦੀ ਗੱਲ ਸਮਝ ਬਲੀ ਵੀ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ ਵੀਰੇ,
ਓਕੇ ਆ ਜਮਾ। ਆ ਦੇਖੋ ਜੀ, ਕੁਆਲਿਟੀ ਪੂਰੀ ਫੁੱਲ, ਕੱਲਾ ਕੱਲਾ ਡਬਲ।
ਤੇ ਜਿਹੜੀ ਦੁੱਧ ਵਾਲੀ ਗੱਲ ਆ ਬਈ, ਕੋਈ ਚਾਹੇ ਆਪਣਾ ਸਾਈ ਕਰ ਲੈ, ਸੂਈ ਤੋਂ ਲੈ ਜੀ।
ਕਿੰਨਾ?
ਦੁੱਧ ਚੌਂਤੀ ਪੈਂਤੀ ਕਿਲੋ ਪਲੂਨ ਨੇ ਦਿੱਤਾ, ਆਪਾਂ ਛੱਤੀ ਸੈਂਤੀ ਲੀਟਰ ਦੀ ਗਾਰੰਟੀ ਦੇ ਵਿੱਚ, ਜਿਹੜਾ ਮਰਜ਼ੀ ਲੈ ਜੇ।
ਓਕੇ ਓਕੇ ਓਕੇ। ਕਿੰਨੇ ਦਿਨ ਬਾਕੀ ਦੱਸਿਆ ਵੀਰੇ?
ਦਿਨ ਪਏ ਆ ਪੰਦਰਾਂ ਵੀਰੇ ਦੇ।
ਓਕੇ ਜੀ। ਤੇ ਥਣ ਥੁਣ ਓਕੇ ਆ ਸਾਰੇ?
ਓਕੇ ਵੀਰੇ ਓਕੇ, ਸਾਂ ਠੰਡੀ ਗਾਰੰਟੀ ਹੋਊ।
ਠੀਕ ਆ ਵੀਰੇ, ਲੈ ਚਲੋ। ਆ
ਬਾਕੀ ਤੂੰ ਵੀ ਸਿਆਣਾ ਬਈ ਬੂਟੇ, ਵੀਡੀਓ ਬਣਾਉਣ ਜਾਂਦਾ, ਏਡੀ ਗੱਲ ਘੱਟ ਮਿਲਦੀ।
ਨਹੀਂ ਮਿਲਦੀ ਗਾਰੰਟੀ। ਓਕੇ ਜੀ। ਬਾਕੀ ਦੀ ਗੱਲ ਤੁਹਾਨੂੰ ਫਿਰ ਇਹਦਾ ਡਿਮਾਂਡ ਕੀ ਆ ਗਈ ਵੀਰੇ?
ਇਹਦਾ ਵੀਰੇ ਫੋਨ ਤੇ ਹੀ ਹੋ ਜੀ
ਬਾਕੀ ਦੀ ਗੱਲ ਤੁਹਾਨੂੰ ਐ ਨਹੀਂ ਵੀ ਇਕੱਲੇ ਦੁੱਧ ਆ ਹਨਾ, ਸਾਰੇ ਕਰੈਕਟਰ ਆ ਇਹਦੇ ਵਿੱਚ ਪੂਰੋ ਪੂਰਾ।
ਬਾਈ। ਦੇਖ ਹੁਣ ਜਿਹੜਾ ਕੋਈ ਵੀ ਫਾਰਮਰ ਵਾਲਾ ਬੰਦਾ ਹਨਾ, ਨਾ ਤਾਂ ਆਪਾਂ ਫਾਰਮ ਵਾਲੇ ਜਾ ਕੇ ਕੱਚੀ ਗੱਲ ਕਹਿੰਦੇ ਹੁੰਦੇ ਕੋ ਬਈ, ਅਗਲੇ ਦੀ ਮਿਹਨਤ ਕਰੇ, ਤੂੰ ਵੀ ਸਿਆਣਾ, ਲੱਖ ਰੁਪਈਆ ਖਾ ਕੇ ਬੱਸੀ ਬਣਦੀ ਫਾਰਮ 'ਚ।
ਹੂੰ ਓਕੇ ਓਕੇ। ਹੂੰ ਤੇ ਬਾਕੀ ਦਾ ਮੁੱਲ ਇਹਦਾ ਜਾਇਜ਼ ਹੋਊ ਹੋਊਗਾ ਫੋਨ ਤੇ।
ਜੈ ਹਾਂ ਫੋਨ ਤੇ ਬਈ।
ਓਕੇ।
ਲੈ ਆਹ ਲੇਵਾ ਦਿਖਾ ਦੇ, ਨੇੜ ਤੋਂ ਥਣ ਦਿਖਾ ਦੇ ਜਿੱਧਰ ਦੀ ਮਰਜ਼ੀ।
ਬਸ ਪਿੰਡ ਦਾ ਤਾਂ ਘੀਰਿਆਂ ਤੋਂ ਪਤਾ ਲੱਗ ਜਾਂਦਾ ਵੀਰੇ, ਚੰਗੀ ਹੈਗੀ, ਉਹੋ ਜਿਹੀ ਗੱਲ ਨਹੀਂ ਹੈਗੀ, ਚੰਗੀ ਵੱਛੀ ਹੈਗੀ ਤੇ ਕਦਰਦਾਨ ਹੀ ਬੰਦਾ ਇਹਨੂੰ ਲਊਗਾ।
ਹਾਂਜੀ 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 ਹਾਂਜੀ
ਓਕੇ, ਹੁਣ ਦੋ ਨੰਬਰ ਤਿੰਨ ਨੰਬਰ ਵੀਰੇ ਬੱਚੇ।
ਇਹ ਵੀ ਉਸੇ ਫਾਰਮ ਚ ਲਈ ਹੈ, ਤੋਕੜ ਗੱਭਣਾ ਬਈ।
ਕਿੰਨੇ ਚਿਰ ਦੀ ਚੈੱਕ ਪਾਸ?
ਚੈੱਕ ਪਾਸ ਵੀਰੇ ਤਿੰਨ ਮਹੀਨੇ ਦੀ ਹੈ ਪੂਰੀ। ਦੁੱਧ ਸੋਲਾਂ ਕਿਲੋ ਕਹਿ ਕੇ ਆਈ ਸੀ ਆਈ ਮਸ਼ੀਨ ਤੇ, ਪਰ ਹੁਣ ਆਪਣੇ ਕੋਲ ਹੱਥੀ ਚਵਾਈ ਤੇ ਬਾਰਾਂ ਦਿੰਦੀ ਹੈ।
ਓਕੇ, ਬਾਰਾਂ ਦੋਨੇ ਟਾਈਮਾਂ ਦਾ।
ਦੋਨੇ ਟਾਈਮਾਂ ਦਾ ਬਈ ਰੈਡੀ ਹੈ, ਜਿਹੜਾ ਮਰਜ਼ੀ ਚੋ ਕੇ ਲਿਆਵੇ ਬਈ, ਪੈਸੇ ਲਾਉਣੇ।
ਖੋਲੋ ਇਹਨੂੰ ਵੀ ਤੋਰਾ ਤਰਾ। ਕਿੰਨੇ ਚਿਰ ਦੀ ਗੱਭਣਗੀ?
ਇਹ ਤਿੰਨਾਂ ਦੀ ਹੋ ਗਈ ਬੂਟੇ ਚੈੱਕ ਪਾਸ ਵੀਰੇ।
ਚੈੱਕ ਪਾਸ। ਖੋਲੋ ਇਹਨੂੰ, ਤੋਰਾ ਤਰਾ ਕਰਾ ਕੇ।
ਤੇ ਦੁੱਧ ਇਹਨੇ ਕੱਢਿਆ ਸੱਜਰ ਨੇ, ਮੰਨ ਕੇ ਚੱਲ ਤੀਜੇ ਸੂਏ ਸੂ ਹੁਣ ਵੀਰੇ, ਦੂਜੇ ਸੂਏ ਦੁੱਧ ਕੱਢਿਆ ਨੇ ਤੇਤੀ ਚੌਂਤੀ ਲੀਟਰ ਖੁੱਲਾ
ਹੂੰ ਓਕੇ। ਬਾਕੀ ਅੱਜ ਜਿੰਨੀਆਂ ਵੀ ਵਹਿੜਾਂ ਤੇਰੀਆਂ ਹੈਗੀਆਂ ਸਾਰਿਆਂ ਦੇ ਲੇਵੇ ਕੁਆਲਿਟੀ ਵਾਲੇ ਆ, ਖੁੱਚਾਂ ਤੋਂ ਤਾਂ ਵਾਲੇ ਤੇ ਕੱਦ ਕਾਠ ਫੁੱਲ ਹਨਾ।
ਬਾਈ, ਫੁੱਲ ਸਾਈਜ਼ ਆ ਤੇ ਮਿਸਾਲ। ਹਾਂਜੀ ਹਾਂਜੀ,
ਆਹ ਦੇਖੋ ਜੀ, ਤੋਕੜ ਗੱਭਣ ਤੇ ਬਾਰਾਂ ਕਿਲੋ ਬਾਈ ਕਹਿੰਦਾ ਸੀ ਪੰਦਰਾਂ ਹੀ ਬਾਰਾਂ ਕਿਲੋ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ।
ਬਾਰਾਂ ਕਿਲੋ ਲਿਜਾ ਵੀ ਕੌਣ ਆ ਬੂਟੇ, ਚੱਕਰ ਜਿਹੜਾ ਮਸ਼ੀਨ ਤੇ ਪਸ਼ੂ ਚੋਨੇ ਆ, ਉਹਦਾ ਥੋੜਾ ਜਿਹਾ ਹੱਥ ਨਾਲ ਫਰਕ ਪਈ ਜਾਂਦਾ ਬਈ।
ਹੂੰ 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 ਓਕੇ ਜੀ, ਓਕੇ ਓਕੇ। ਆਹ ਦੇਖੋ।
ਬਾਕੀ ਜੀ ਵੀ ਪਸ਼ੂ ਹੌਲੀ ਹੌਲੀ ਲਾਉਂਦਾ ਫਾਰਮ ਚ ਹਨਾ।
ਓਕੇ ਜੀ, ਓਕੇ ਓਕੇ। ਆਹ ਦੇਖੋ ਜੀ, ਤੇ ਵੱਡੇ ਸਾਈਜ਼ ਦੀ ਇਹ ਹੈਗੀ ਤੇ ਤਿੰਨ ਮਹੀਨੇ ਚੈੱਕ ਪਾਸ, ਬਾਰਾਂ ਲੀਟਰ ਦੁੱਧ, ਛੇ ਲੀਟਰ ਪਰ ਟਾਈਮ ਦਾ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਤੇ ਬਾਕੀ ਸੂਆ ਇਹ ਕਿਹੜੇ ਵਾਸਤੇ ਗੱਭਣਾ ਹੁਣ ਵੀਰੇ?
ਇਹ ਵੀਰੇ ਤੀਜੇ ਸੂ ਬੂਟੇ ਹੁਣ।
ਤੀਜੇ ਵਾਸਤੇ ਗੱਭਣਾ, ਦੋ ਸੂਏ ਸੂਈ ਵੀ ਆ।
ਹਾਂਜੀ,
ਕਿੰਨਾ ਕੁ ਰਿਕਾਰਡ ਰਿਹਾ ਇਹਦਾ ਫਿਰ ਤਾਜੀ ਦਾ?
ਦੁੱਧ ਵੀਰੇ ਨੇ ਬੱਤੀ ਤੇਤੀ ਲੀਟਰ ਦਿੱਤਾ ਭਰਾ।
ਠੀਕ ਆ। ਤੇ ਕੀ ਡਿਮਾਂਡ ਆ ਇਹਦੀ?
ਇਹਦੀ ਵੀ ਫੋਨ ਤੇ ਕਰਾਂਗੇ ਜੀ ਹਾਂਜੀ ਵੀਰੇ, ਕਹੋ ਭਾਈ ਵੀਰੇ, ਲੈ ਜਿਹੜਾ ਮਰਜ਼ੀ ਕੋਈ ਮੇਰਾ ਵੀਰ ਲੈ ਆ ਦਿਖਾ ਦੇ ਨੇੜ ਤੋਂ ਲੇਵਾ ਲੈ, ਪੂਰੀ ਸੀਲ ਠੰਡੀ ਆ।
ਓਕੇ, ਸਾਰੀਆਂ ਦੀ ਫੋਨ ਤੇ ਹੀ ਅੱਜ। ਤੇ ਬਾਕੀ ਦਾ ਤੋਹਫਾ ਹੀ ਆ ਹਨਾ। ਓਕੇ। ਹੂੰ ਆਹ ਦੇਖੋ ਜੀ, ਫਾੜੀ ਵਾਲਾ ਆਰਡਰ ਆ ਇਹਦਾ ਵੀ। ਹੂੰ ਤੇ ਜਰਸੀ ਹੁਣ ਵੀਰੇ
ਜਰਸੀ ਵੀਰੇ ਪੰਜਾਬ ਵਾਲੀ ਰੀਜਨਲ ਵਾਲਾ, ਇਹ ਵੀ ਫਾਰਮ ਚ ਹੀ ਲਈ ਆ।
ਕਿੰਨੇ ਦਿਨ ਕੱਟੂ? ਦੰਦ ਕਾਇਆ ਮੂੰਹ ਚੋਂ?
ਦੰਦ ਵੀਰੇ ਰੀਜਨਲ ਚਾਰ ਹੋ ਗਈ ਆ, ਪੱਟ ਕੇ ਵੀ ਦਿਖਾ ਦਾਂਗੇ।
ਚਾਰ। ਤੇ ਜੇ ਆਪਾਂ ਗੱਲ ਕਰ ਲਈਏ ਰੀਜਨਲ ਪੰਜਾਬ ਵਾਲੀ ਤੇ ਕਿੰਨੇ ਦਿਨ ਬਾਕੀ ਆ ਵੀਰੇ?
ਪੰਜਾਬ ਵਾਲੀ ਆ ਵੀਰੇ। ਇਹਦੇ ਵੀਰੇ ਦਿਨ ਪਏ ਹਜੇ ਬੂਟੇ ਪੰਦਰਾਂ, ਫਾਰਮ ਚ ਹੀ ਇਹ ਲਈ ਆ, ਚਾਰੇ ਬੜਾ ਉਸੇ ਫਾਰਮ ਚ ਹੀ ਲਈ।
ਪੰਦਰਾਂ। ਓਕੇ, ਖੋਲੋ ਇਹਨੂੰ, ਤੋਰਾ ਤਰਾ ਕਰਾ ਕੇ ਚੈੱਕ। ਬਾਕੀ ਦੀ ਗੱਲ ਕੱਚੀ ਹਿਸਾਬ ਨਾਲ ਜੱਜ ਕਰ ਲਓ, ਜਿਹਦੇ ਕਰਮ ਵਾਲੀ ਤਿਆਰ ਹੋ ਗਈ ਇਹ ਤਾਂ।
ਪੰਜਾਹ ਜ਼ੀਰੋ ਬਾਹਠ ਦੀ ਖੋਦਾ ਬਈ, ਲੈਵਨ ਹੈੱਡ ਦਾ ਅੱਗੇ ਲੱਗਿਆ ਵੀਰੇ ਸੀ।
ਹੂੰ ਕੁਆਲਿਟੀ ਵਾਲੀ ਚੀਜ਼ ਆ।
ਹਾਂਜੀ ਹਾਂਜੀ,
ਤੇ ਇਹ ਲੇਵੇ ਅੱਜ ਸਾਰਿਆਂ ਦੇ ਨਾ ਪੂਰੇ ਕੰਪੀਟੀਸ਼ਨ ਵਾਲੀਆਂ ਵਹਿੜਾਂ ਵਾਲੇ ਹੈਗੇ ਆ।
ਮੈਂ ਕਿਹਾ ਬਾਈ ਬੂਟੇ ਦੱਸਣ ਦੀ ਲੋੜ ਹੀ ਨਹੀਂ, ਫੇਸ ਦੇਖ ਬੱਸੀ ਦਾ ਲੈ।
ਆਹ ਦੇਖ। ਹੂੰ ਓਕੇ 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 ਜਮਾ।
ਇਹ ਓਰੀਜਨਲ ਜਰਸੀ ਪੰਜਾਬ ਵਾਲੀ ਜਿਹਨੂੰ ਕਹਿੰਦੇ ਆਪਾਂ ਬਈ।
ਬਾਕੀ ਦੀ ਗੱਲ ਸਮਝ।
ਬਾਕੀ ਵਜਨ ਮਜ਼ਬੂਤ ਕੰਨੋਂ ਕੋਈ ਲੇਵੇ ਕੰਨੋਂ ਲੈ ਵੀ, ਹਜੇ ਕੱਚੀ ਆ ਪਰ ਪੰਦਰਾਂ ਦਿਨਾਂ ਨੂੰ ਕੁਛ ਹੋਰ ਹੀ ਬਣ ਜਾਣਾ ਕਰਮ ਵਾਲੀ।
ਹੂੰ ਹੂੰ ਹੱਡਾਂ ਪੈਰਾਂ ਦੀ ਬਹੁਤ ਜ਼ਿਆਦਾ ਮਜ਼ਬੂਤ ਆ।
ਪੂਰੀ ਮਜ਼ਬੂਤ ਆ ਵੀਰੇ। ਫੇਸ ਵੀ ਦਿਖਾ ਦੇ ਨੇੜ ਤੋਂ ਮਾੜਾ ਦੁਬਾਰੇ ਕਿਹੜਾ ਲੈ।
ਆਹ ਦੇਖੋ, ਫੇਸ ਕਰੋ ਜੀ। ਓਕੇ, ਆਹ ਦੇਖੋ ਜੀ, ਹੈੱਡ ਦੇਖੋ ਕਿੰਨਾ ਵਧੀਆ, ਬੋਦੀ ਦੇਖੋ ਤੇ ਅੱਖਾਂ ਦੇਖੋ, ਇਹ ਨਿਸ਼ਾਨੀ ਹੁੰਦੀ ਹੈ ਇਹਦੀ। ਲੈ ਚੱਲ ਵੀਰੇ। ਤੇ ਲੇਵਾ ਚੰਗਾ ਗੱਦਾ ਪੱਟਣ ਲੱਗੀ ਆ ਹਨਾ।
ਹਾਂਜੀ ਹਾਂਜੀ ਵੀਰੇ, ਬੂਟੇ ਵਧੀਆ ਲੇਵਾ ਪਿਆ।
ਓਕੇ ਜਮਾ। ਤੇ ਇਹਦੀ ਫਿਰ ਡਿਮਾਂਡ ਬਾਈ?
ਫੋਨ ਤੇ ਹੀ ਹੋਊ ਕੱਲੀ।
ਓਕੇ, ਫੋਨ ਤੇ ਠੀਕ ਆ। ਤੇ ਇੱਕ ਨਹੀਂ ਨਹੀਂ ਵੀਰੇ, ਬਹੁਤ ਚੰਗੀ, ਠੀਕ ਹੈ।
ਕੋਈ ਛੋਟੀ ਜਰਸੀ ਮੰਨ ਕੇ ਨਾ ਲੈਣਾ, ਤੂੰ ਤਾਂ ਕੋਲੇ ਆ ਬਾਈ, ਪੂਰੀ ਵੱਡੀ ਜਰਸੀ ਹੈ।
ਨਹੀਂ ਪੂਰੀ ਚੰਗੀ, ਤੇ ਬਾਕੀ ਤਾਂ ਸਮੀ ਵਾਲੀ ਵੀ ਵੀ ਫੁੱਲ ਆ, ਐ ਨਹੀਂ ਗੱਲ ਹੈਗੀ ਵੀ ਕਿਤੇ ਟੁੱਟੀ ਮਰੀ ਜੀ ਹੋਵੇ।
ਹਾਂਜੀ ਹਾਂਜੀ।
ਤੇ ਸਾਰੇ ਨਾਗ ਅੱਜ ਪੂਰੇ ਚੰਗੇ। ਤੇ ਹੁਣ ਆਪਾਂ ਗੱਲ ਕਰ ਲਈਏ ਲਾਸਟ ਤੇ ਪੰਜ ਨੰਬਰ,
ਇਹਨੂੰ ਬਾਈ ਕੋਈ ਜਰਸੀ ਮੰਨ ਲੈ, ਜਰਸੀ ਕ੍ਰੋਸ ਮੰਨ ਲੈ ਹਨਾ ਕੋਈ।
ਥੋੜੀ ਜਿਹੀ ਐਰ ਸ਼ਹਿਰ ਤੇ ਜਰਸੀ ਨਾਲ ਕ੍ਰੋਸ।
ਹਾਂ, ਐਰ ਸੈਰ ਐਰ ਸੈਰ ਮੰਨ ਕੇ ਲੈ, ਚਾਹੇ ਕੋਈ ਜਰਸੀ ਮੰਨ ਕੇ ਲੈ।
ਹੂੰ ਕਿੰਨੇ ਦਿਨ ਬਾਕੀ ਆ ਤੁਹਾਨੂੰ ਇਹਦੇ?
ਦਿਨ ਬਾਈ ਇਹਦੇ ਬੂਟੇ ਪਏ ਆ ਹਜੇ ਤਿੰਨ ਚਾਰ ਦਿਨ।
ਤਿੰਨ ਤੋਂ ਚਾਰ ਦਿਨ ਪੈਂਡਿੰਗ।
ਹਾਂ, ਦੁੱਧ ਵੀਰੇ ਦੇ ਦੂ ਸਤਾਰਾਂ ਅਠਾਰਾਂ ਕਿਲੋ ਖੋਲਾ। ਥਣ ਤੁਹਾਨੂੰ ਦਿਖਾ ਦੇ ਮੋਰ ਤੋਂ।
ਹੂੰ ਓਕੇ ਓਕੇ, ਲੈ ਚਲੋ ਇਹਨੂੰ ਵੀ।
ਲੈ ਲੈ, ਲੇਵਾ ਲੂਆ ਬਹੁਤ ਆ, ਢਿੱਲ ਢੁੱਲ ਬਹੁਤ ਪਈ ਆ।
ਸੂਆ ਕਿਹੜਾ ਸੂੰਦੀ ਆ?
ਸੂਆ ਵੀਰੇ ਰੀਜਨਲ ਦੂਜਾ ਇਹ।
ਦੂਜਾ। ਕਿੰਨਾ ਦੁੱਧ ਦਿੱਤਾ ਹੋਇਆ ਪਹਿਲੇ ਸੂਏ ਦਾ?
ਦੁੱਧ ਵੀਰੇ ਨੇ ਸੋਲਾਂ ਸਤਾਰਾਂ ਕਿਲੋ ਦਿੱਤਾ, ਅਠਾਰਾਂ ਉੱਨੀ ਕਿਲੋ ਮੌਜ ਨਾਲ ਕਰ ਦੂ ਬੈਠ।
ਦੇ ਦੇਣਾ ਵੀਰੇ, ਮੌਜ ਨਾਲ ਦੇਣਾ। ਖੋਲ ਥਣ ਵੀ ਤੇ ਬਾਕੀ ਦਾ ਨਾੜਾਂ ਵੀ ਚੰਗੀਆਂ ਹਵਾਨੇ ਤੇ ਆ ਦੇਖੋ ਜੀ।
ਬਾਕੀ ਥਣ ਤੁਹਾਨੂੰ ਦਿਖਾ ਦੇ ਰੇਟ ਤੋਂ ਬਹੁਤ ਚੰਗਾ ਲੱਗਿਆ। ਹਾਂਜੀ ਵੀਰੇ,
ਤੇ ਬਾਕੀ ਦਾ ਫੇਸ ਕਰੋ ਚੱਕ, ਲੈ ਚੱਲੋ ਵੀਰੇ। ਕੁਆਲਿਟੀ ਸਾਰੀਆਂ ਦੀ ਚੰਗੀ ਆ। ਦੂਜਾ ਸੂਆ, ਅਠਾਰਾਂ ਤੋਂ ਉੱਨੀ ਕਿਲੋ ਦੁੱਧ ਬਾਈ ਕਹਿੰਦਾ ਦੇਊਗੀ। ਤੇ ਕੋਈ ਦੂਜੇ ਤੋਂ ਤੀਜਾ ਸੂਆ ਨਹੀਂ, ਰੀਜਨਲ ਆ ਜਿਹੜੀ ਗੱਲ ਹੈਗੀ ਆ।
ਮੈਂ ਕਿਹਾ ਵੀ ਦੱਸੂਗੀ ਗਾਂ ਹੀ ਦੂਜੀ ਆ।
ਹੂੰ ਆਹ ਦੇਖੋ ਜੀ, ਕੁਆਲਿਟੀ ਕਰੋ ਇਹਦੀ ਵੀ ਚੈੱਕ। ਤੇ ਦੁੱਧ ਵੀ ਕਰਮ ਵਾਲੀ ਨੇ ਫੈਟ ਵਾਲਾ ਪਾਉਣਾ ਇਹਨੇ। ਆਹ ਦੇਖ, ਹਾਂ ਉਹ ਕੋਈ ਚੱਕਰ ਨਹੀਂ, ਭਾਲ ਤਾਂ ਵੀਰੇ ਹੋ ਹੀ ਜਾਂਦੀ ਆ, ਕਿਉਂਕਿ ਗੱਭਣਾ ਗਾਈਆਂ ਦੇ ਭਾਲ ਵਾਲਾ ਪਸ਼ੂ ਹੀ ਦੁੱਧ ਚੰਗਾ ਦਿੰਦਾ ਗਾ।
ਥੋੜੀ ਜਿਹੀ ਇੱਕ ਪਾਸੇ ਭਲ ਕਰ ਗਈ ਬੂਟੇ ਹਾਂਜੀ।
ਆਹ ਦੇਖੋ ਜੀ, ਕੁਆਲਿਟੀ ਇਹਦੀ ਵੀ ਪੂਰੀ।
ਬਾਕੀ ਕੋਈ ਤੋਰਾ ਤਾਰਾ ਕਿਸੇ ਗਾਂ ਦਾ ਇਹ ਨਹੀਂ ਹੁੰਦਾ ਨਹੀਂ।
ਨਹੀਂ ਨਹੀਂ, ਪੈਰਾਂ ਪੂਰਾਂ ਦੀਆਂ ਸਾਰੀਆਂ ਸਟਰੋਂਗ ਆ, ਕੋਈ ਉਵੇਂ ਗੱਲ ਨਹੀਂ ਹੈਗੀ ਵੀ ਕੋਈ ਪੈਰਾਂ ਦੀ ਮਾੜੀ ਹੋਵੇ ਹਨਾ।
ਹਾਂਜੀ,
ਹਾਂਜੀ, ਤੇ ਇਹਦੀ ਫਿਰ ਡਿਮਾਂਡ ਇਹਦੀ ਫੋਨ ਤੇ?
ਇਹਦੀ ਫੋਨ ਤੇ ਪਰ ਹੋਊ ਛੋਟਾ ਜਿਹਾ ਰੇਟ ਕੋਈ ਬਾਹਲਾ ਵੱਡਾ ਨਹੀਂ।
ਓਕੇ, ਛੋਟਾ ਜਿਹਾ ਰੇਟ ਤੇ ਦੁੱਧ ਇਹਨੇ ਬਾਕੀ ਦੇਣਾ, ਤਿਆਰੀ ਬਹੁਤ ਆ।
ਦੁੱਧ ਵਧੀਆ ਦਊ ਤੇ ਇਹ ਵੀਰੇ ਲਈ ਬਾ ਦੋ ਤਿੰਨ ਦਿਨ, ਐਂ ਨੀ ਪਤਾ ਸੂਪੇ ਕੱਲ ਪਰਸੋਂ ਤਾਈਂ, ਯਾਨੀ ਕਿ ਬਣ ਜਾਣਾ, ਸੁੰਦੀ ਸੁੰਦੀ ਨਹੀਂ ਬਈ ਇਹਨੇ।
ਤੇ ਵੀਰੇ ਕਿੰਨੇ ਦਿਨ ਬਾਕੀ ਆ ਇਹਦੇ? ਨਹੀਂ ਹਜੇ ਤਾਂ। ਹੂੰ ਹੂੰ ਤੇ ਚੰਗੇ ਸਾਰੇ ਨਾ, ਕੋਈ ਦੂਜੇ ਕੋਈ ਤੀਜੇ ਵਾਲਾ। ਤੋਕੜ ਗੱਭਣ ਦਿਖਾਤੀ, ਸੂਈ ਸਵਾਈ ਦਿਖਾਤੀ।
ਬਾਕੀ ਸਾਈਜ਼ ਮੈਂ ਫਿਰ ਬਾਰ ਦੁਬਾਰ ਤੋਂ ਕਹਿੰਦਾ ਬਈ ਸਾਈਜ਼ ਫੁੱਲ ਸਾਈਜ਼ ਆ, ਕੋਈ ਛੋਟਾ ਮੰਨ ਕੇ ਲੈ ਕਿਸੇ ਵੀ ਸਾਈਜ਼ ਨੂੰ ਐ ਨਾ ਕਹੇ ਛੋਟਾ ਗਾ ਐ ਜਮਾਂ ਲੈ ਵੀ।
ਆਹ ਦੇਖੋ ਜੀ, ਫੁੱਲ ਸਾਈਜ਼ ਤੇ ਚ। ਹੂੰ ਬੱਚੀ ਬਹੁਤ ਚੰਗੀ ਆ,
ਬਾਕੀ ਜਿਹੜੀ ਕੁਆਲਿਟੀ ਆਪਣੀ, ਜਿਹੜੀ ਗਾਰੰਟੀ ਆ, ਉਹ ਆਪਾਂ ਜਿਹੜੀ ਜਿੰਨੀ ਚੀਜ਼ ਉਨੀ ਦੱਸਾਂਗੇ ਵੀਰੇ, ਨਾ ਵੱਧ ਨਾ ਘੱਟ।
ਓਨੀ ਚੀਜ਼ ਦੱਸਾਂਗੇ। ਨੰਬਰ ਬੋਲ ਦੇ ਵੀਰੇ।
ਨੰਬਰ ਬਈ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨਾਮ ਸੋਨੂ।
ਹੂੰ ਓਕੇ ਵੀਰੇ, ਪੰਜ ਵੈੜਾਂ ਸੀ, ਪੰਜੇ ਤੁਹਾਨੂੰ ਦਿਖਾਤੀਆਂ, ਤੋਕੜ ਗੱਭਣ ਦਿਖਾਤੀ, ਸੂਈ ਸਵਾਈ ਦਿਖਾਤੀ, ਚੰਗੇ ਦੁੱਧ ਵਾਲੀ ਦਿਖਾਤੀ ਇੱਕ, ਤੇ ਦੋ ਜਰਸੀ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।